ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ। ਸਤਿਗੁਰ ਦੀ ਨਦਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ, ਮਸਤਾ ਦਿਲਦਾਰ ਦੀ ਖਿਦਮਤ ਵਿੱਚ ਸਿਰ ਭੇਟ ਚੜਾਉਣੇ। ਸਿਰ ਕਿੱਥੋਂ ਚੜਾਉਣਾ? ਹੁਣ ਗੁੱਸਾ ਕਰੋਗੇ, ਜੇ ਸਿਰ ਭੇਟਾ ਚੜਾਇਆ ਹੁੰਦਾ ਤੇ ਫਿਰ ਨਾਈ ਕੋਲ ਨਹੀਂ ਜਾਇਆ ਜਾਣਾ। ਆਖੋ ਸਤਨਾਮ। ਭੈਣਾਂ ਵੀ ਬੈਠੀਆਂ, ਵੀਰ ਸਿਰ ਭੇਟਾ ਨਹੀਂ ਨਾ ਕੀਤਾ। ਸਿਰ ਅਸੀਂ ਕਿਹਦੇ ਲਈ ਰੱਖ ਲਿਆ? ਆਪਣੀ ਸਿੱਧੀ ਜੀ ਬਾਤ ਹੁੰਦੀ, ਲਾਈਵ ਚੱਲਦਾ, ਸੰਗਤਾਂ ਪਿਆਰ ਵੀ ਕਰਦੀਆਂ, ਕਈ ਗਾਲਾਂ ਵੀ ਕੱਢ ਦਿੰਦੇ ਆ। ਕੰਮ ਦੋਵੇਂ ਹੀ ਹੋਣੇ ਆ, ਦਿਨ ਤੇ ਰਾਤ ਦਾ ਜੋੜਾ ਹੈ ਨਾ, ਜਿੱਥੇ ਪਿਆਰੇ ਉੱਥੇ ਫਿਰ ਦੂਜੇ ਵੀ ਹੁੰਦੇ, ਮਾਫੀ ਦਿਓ। ਇਹ ਸਿਰ ਮੰਗਿਆ ਗੁਰੂ ਨੇ, ਧੜ ਤੋਂ ਉੱਪਰਲਾ ਹਿੱਸਾ ਆ, ਥੱਲੇ ਸਾਰੀ ਗੰਦਗੀ ਆ, ਆਹ ਚੀਜ਼ ਕੀਮਤੀ ਆ। ਤੇ ਮਹਾਰਾਜ ਕਹਿੰਦੇ ਐਸਾ ਸਤਿਗੁਰ ਜੇ ਮਿਲੇ ਤਿਸ ਨੂੰ, ਸਿਰ ਦੀ ਗੱਲ ਕੀਤੀ ਨਾ, ਤੇ ਦਸਵੇਂ ਪਾਤਸ਼ਾਹ ਨੇ ਵੀ ਸਿਰ ਹੀ ਲਿਆ।